ਭਾਵੇਂ ਹੁਣੇ ਅੱਜ ਫੌਰੀ ਤੌਰ ਤੇ ਰੇਲਿੰਗ ਲੱਗਣੀ ਚਾਹੀਦੀ, ਕਿਉਂਕਿ ਆ ਫਿਰ ਕੋਈ ਨਵਾਂ ਹਾਦਸਾ ਨਾ ਵਾਪਰੇ। ਚਲੋ ਵੀਰ ਦਾ ਤੇ ਘਰ ਬਰਬਾਦ ਹੋ ਗਿਆ।
ਸਰ ਉੱਠਣਾ ਹੀ ਨਹੀਂਗਾ, ਅਸੀਂ ਉੱਠਣਾ ਹੀ ਨਹੀਂ ਸਰ, ਆਪਾਂ ਸਾਨੂੰ ਜਿੰਨੇ ਦਿਨ ਮਰਜ਼ੀ ਲੱਗਦਾ ਅਸੀਂ ਉੱਠਣਾ ਹੀ ਨਹੀਂਗਾ। ਬਾਕੀ ਕਟਾਰੀਆ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਤਾ ਵਾ। ਹਾਂਜੀ ਹਾਂਜੀ।
ਗੱਲ ਕੀਤੀ ਔਰ ਇਹਨਾਂ ਨੇ ਕਿਹਾ ਵੀ ਠੇਕੇਦਾਰ ਤੇ ਗਾਰਡ ਤੇ ਫੌਰੀ ਤੌਰ ਤੇ ਕਾਨੂੰਨੀ ਕਾਰਵਾਈ ਦੋਸ਼ੀ ਨੇ, ਹਾਂਜੀ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਉਹਨਾਂ ਦੀ।
ਤੇ ਬਾਕੀ ਜੀ ਕੋਈ ਗੋਤਾਖੋਰਾਂ ਦਾ ਪ੍ਰਬੰਧ ਕਰਕੇ ਤੇ ਆਪਾਂ ਬੱਚਿਆਂ ਦੀ ਡੈੱਡ ਬੋਡੀਆਂ ਦਾ ਵੀ ਕੋਈ ਕਰੋ ਤੁਸੀਂ ਮਾੜਾ ਮੋਟਾ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਜਿਹੜਾ ਹਾਦਸਾ ਵਾਪਰਿਆ, ਕਿਵੇਂ ਵਾਪਰਿਆ, ਇਹ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਫਿਰੋਜ਼ਪੁਰ ਤੋਂ ਆ ਰਿਹਾ ਸੀਗਾ ਜੀ ਤੇ ਇਹ ਗੱਲ ਦਾ ਮੈਨੂੰ ਨਹੀਂ ਪਤਾ ਗਾ ਇੱਥੇ ਚਿੱਕੜ ਜ਼ਿਆਦਾ ਸੀ ਤੇ ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਜੀ ਤੇ ਉਹ ਸਾਈਡ ਨੂੰ ਜਦੋਂ ਡਿੱਗੇ ਅਸੀਂ ਸਾਰੇ ਜੀਅ ਵਿੱਚ ਡਿੱਗ ਗਏ, ਤਿੰਨੇ ਹੀ ਇਹ ਡਿੱਗ ਗਏ ਵਿੱਚ। ਮੈਂ ਬਾਹਰ ਸੀ।
ਕੁੱਲ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਚਾਰ ਜਾਣੇ ਸੀਗੇ, ਦੋ ਜਵਾਕ ਸੀਗੇ। ਇਹ ਅੱਠ ਕੁ ਦਾ ਤਕਰੀਬਨ ਸਮਾਂ ਸੀਗਾ ਜੀ।
ਬੀਤੀ ਰਾਤ ਦਾ?
ਹਾਂਜੀ, ਤੇ ਮੈਂ ਬ- ਬਾਹਰ ਸੀਗਾ। ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਡਿੱਗੇ, ਮੈਂ ਆਪ ਵੀ ਛਾਲ ਮਾਰਤੀ ਇਹਨਾਂ ਦੇ ਮਗਰੇ ਇਹਨਾਂ ਨੂੰ ਕੱਢਣ ਲਈ, ਪਰ ਮੇਰਾ ਜ਼ੋਰ ਨਹੀਂ ਚੱਲਿਆ। ਮੈਂ ਲੀੜੇ ਪਾਏ ਸੀਗੇ, ਮੈਂ ਆਪ ਵੀ ਡੁੱਬਦਾ ਜਾਂਦਾ ਸੀਗਾ ਜੀ, ਕਿਉਂਕਿ ਲੀੜਿਆਂ ਦੇ ਨਾਲ ਠਾਹ ਨੂੰ ਭਾਰ ਹੋ ਗਿਆ ਨਾ ਜਦੋਂ ਠਾਹ ਨੂੰ ਮੈਂ ਆਪ ਡੁੱਬੀਂਦਾ ਜਾ ਰਿਹਾ ਸੀ। ਮੈਂ ਬਹੁਤ ਔਖਾ ਨਿਕਲਿਆ ਵਿੱਚੋਂ। ਮੈਂ ਭੱਜ ਭੁੱਜ ਕੇ ਮਸਾਂ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਪਦੇ ਤੇ ਘਰ ਦੇ ਆਏ।
ਇਕੱਲੇ ਤੁਸੀਂ ਘਰਦਿਆਂ ਨੂੰ ਬਚਾ ਸਕੇ?
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਧੱਕੇ ਧੁੱਕੇ ਮਾਰ ਕੇ ਪਰਾਂ ਨੂੰ ਲਗਿਆ ਜਿੰਨਾ ਕੋਸ਼ਿਸ਼, ਜਿੰਨਾ ਚਿਰ ਇਹ ਮੇਰੇ ਕੋਲ ਰਹੇ। ਬਾਅਦ 'ਚ ਇਹ ਗਾਂਹ ਲੰਘ ਗਏ ਕਿਤੇ, ਮੈਨੂੰ ਲੱਗਿਆ ਵੀ ਮੇਰਾ ਘਰ ਖਤਮ ਹੋ ਗਿਆ ਜੀ। ਮੈਂ ਫਿਰ ਪਿੰਡ ਜਾ ਕੇ ਦੱਸਿਆ ਜੀ, ਮੈਂ ਬੜਾ ਔਖਾ ਗਿਆ ਜੀ।
ਪੁਲ ਦੇ ਉੱਪਰ ਕਦੀ ਗ੍ਰਿਲਾਂ ਦੀ ਸ਼ਿਕਾਇਤ ਕਿਸੇ ਮਹਿਕਮੇ ਨੂੰ ਕੀਤੀ ਨਹੀਂ ਤੁਸੀਂ?
ਹਾਂ- ਹਾਂਜੀ, ਬਹੁਤ ਕੀਤੀ ਹੈ ਜੀ ਪਹਿਲਾਂ ਤੇ, ਪਰ ਕਿਸੇ ਨੇ ਸੁਣੀ ਨਹੀਂ ਗੀ ਕੋਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹੀ ਹੈ ਜੀ, ਪੁਲ ਬਣ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਦੋ ਬੱਚੇ ਸੀ?
ਹਾਂਜੀ, ਦੋ ਬੱਚੇ ਸੀਗੇ ਜੀ।
ਕਿੰਨੀ ਉਮਰ ਸੀ ਬੱਚਿਆਂ ਦੀ?
ਇੱਕ ਚਾਰ ਸਾਲ ਦਾ ਹੈਗਾ ਜੀ, ਇੱਕ ਦੋ ਸਾਲ ਦਾ।
ਹਾਂਜੀ ਵੀਰ ਜੀ, ਜੋ ਅੱਜ ਹਾਦਸਾ ਵਾਪਰਿਆ, ਕਾਫੀ ਸਮੇਂ ਤੋਂ ਜਿਹੜਾ ਇਹ ਪੁਲ ਹੈ, ਰੋਡਾ ਪੁਲ ਹੈ, ਕਈ ਹਾਦਸੇ ਵਾਪਰ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰਾਤ ਦਾ ਹਾਦਸਾ?
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ, ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁੱਲ ਦੇ ਲਪੇਟ ਦੇ ਵਿੱਚ ਆਏ ਆ। ਬੜੇ ਚਿਰ ਤੋਂ ਅਸੀਂ ਵੀ ਮੰਗ ਕੀਤੀ ਸੀ, ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬੰਨਣੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ।